ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ ਮੁੱਖ ਮੰਤਰੀ ਸੀ, ਕਿਸੇ ਵੀ ਧਰਮ ਦਾ ਕੋਈ ਵੀ ਸ਼ੁਭ ਦਿਹਾੜਾ ਆਉਂਦਾ, ਉਹ ਆਪ ਜਾ ਕੇ ਉਹਨਾਂ ਨਾਲ ਮਨਾਉਂਦੇ। ਨਾਲੇ ਜਿੰਨੇ ਧਾਰਮਿਕ ਸਥਾਨ ਹੈ, ਤੁਸੀਂ ਜਾ ਕੇ ਦੇਖੋ, ਗੁਰੂ ਰਵਿਦਾਸ ਜੀ ਮਹਾਰਾਜ ਦਾ ਸਥਾਨ ਕਲਾਲਗੜ੍ਹ, ਉਹਨਾਂ ਨੇ ਬੜਾ ਵਧੀਆ ਪਲਾਨ ਕਰਕੇ 300 ਕਰੋੜ ਦਾ ਪ੍ਰੋਜੈਕਟ ਸ਼ੁਰੂ ਕੀਤਾ, ਕੰਮ ਚਲਾਤਾ। ਜਦੋਂ ਕਾਂਗਰਸ ਆਈ, ਉਹਨੇ ਬੰਦ ਕਰ ਦਿੱਤਾ। ਭਗਵਾਨ ਵਾਲਮੀਕੀ ਜੀ ਦਾ ਪਵਿੱਤਰ ਸਥਾਨ ਰਾਮ ਤੀਰਥ ਬਾਦਲ ਸਾਹਿਬ ਨੇ ਬਣਾਇਆ। ਦੁਰਗਿਆਣਾ ਮੰਦਿਰ ਬਾਦਲ ਸਾਹਿਬ ਨੇ ਬਣਾਇਆ ਤੇ ਦਰਬਾਰ ਸਾਹਿਬ ਦੀ ਤਾਂ ਸੇਵਾ ਕਰਨੀ ਸੀ। ਮੈਨੂੰ ਯਾਦ ਹੈ, ਗੁਰੂ ਰਵਿਦਾਸ ਜੀ ਮਹਾਰਾਜ ਦੀ ਯਾਤਰਾ ਵਾਸਤੇ, ਵਾਰਾਣਸੀ ਵਾਸਤੇ ਟ੍ਰੇਨ ਵੀ ਚਲਾਈ, ਬਾਦਲ ਸਾਹਿਬ ਨੇ ਚਲਾਈ ਸੀ, ਕਿਉਂਕਿ ਸਾਨੂੰ ਪਤਾ ਹੈ ਅਸੀਂ ਤੁਹਾਡੇ 'ਚ ਰਹਿਣ ਵਾਲੇ ਹਾਂ, ਤੁਹਾਡੀਆਂ ਭਾਵਨਾ ਪਤਾ ਹੈ। ਅੱਜ ਹਾਲਾਤ ਆ ਹੋ ਗਈ ਪੰਜਾਬ ਦੇ ਵਿੱਚ, ਜਦੋਂ ਦੇ ਝਾੜੂ ਵਾਲੇ ਆਏ ਐ, ਗੁੰਡਾਗਰਦੀ ਦਾ ਰਾਜ, ਗੈਂਗਸਟਰਾਂ ਦਾ ਰਾਜ ਹੋ ਗਿਆ, ਨਸ਼ਾ ਘਰ ਘਰ ਪਹੁੰਚਾਤਾ ਇਹਨਾਂ ਨੇ। ਮੈਂ ਪੁੱਛਿਆ ਅਫਸਰਾਂ ਨੂੰ ਕਿ ਨਸ਼ਾ ਇੰਨਾ ਜ਼ਿਆਦਾ ਕਿਉਂ ਫੈਲ ਗਿਆ? ਉਹ ਕਹਿੰਦੇ ਅਸੀਂ ਕੁਝ ਨਹੀਂ ਕਰ ਸਕਦੇ ਜੀ, ਸਾਨੂੰ ਮੁੱਖ ਮੰਤਰੀ ਦਾ ਹੁਕਮ ਹੈ ਕਿ ਜੇ ਐਮਐਲਏ ਦੇ ਆਖੇ ਲੱਗਣਾ ਹੈ ਤੇ ਐਮਐਲਏ ਨੇ ਸਾਨੂੰ ਰੋਕਿਆ ਕਿ ਆਹ ਬੰਦੇ ਜਿਹੜੇ ਵੇਚਦੇ ਨੂੰ ਹੱਥ ਨਹੀਂ ਲਾਉਣਾ, ਕਿਉਂਕਿ ਐਮਐਲਏ ਇਹਨਾਂ ਦੇ ਨਸ਼ੇ ਵੇਚਣ ਵਾਲਿਆਂ ਤੋਂ ਮਹੀਨਾ ਲੈਣ ਲੱਗੇ, ਕੋਈ 10 ਲੱਖ ਲੈ ਰਿਹਾ ਮਹੀਨੇ ਦਾ, ਕੋਈ 15 ਲੱਖ ਲੈ ਲਿਆ। ਆਹ ਤਾਂ ਹਾਲਾਤ ਬਣੇ ਪਏ ਆ। ਅੱਜ ਹਾਲਾਤ ਆਏ, ਆਟਾ ਦਾਲ ਸਕੀਮ ਬੰਦ ਹੋ ਗਈ, ਸ਼ਗਨ ਮਿਲ ਨਹੀਂ ਰਿਹਾ, ਪੈਨਸ਼ਨਾਂ ਦੇ ਕਾਰਡ ਕੱਟਤੇ, ਐਸਸੀ ਸਕਾਲਰਸ਼ਿਪ ਖਤਮ ਕਰਤੀ। ਆ ਜਿਹੜੇ 200 ਯੂਨਿਟ ਦੇ ਕਹਿੰਦੇ 300 ਵਧਾਤੇ, 200 ਤਾਂ ਬਾਦਲ ਸਾਹਿਬ ਹੀ ਦਿੰਦੇ ਹੁੰਦੇ ਸੀ। ਤੇ ਅੱਜ ਮੈਂ ਦੇਖਿਆ ਬਹੁਤ ਗਰੀਬ ਜਨਤਾ ਦੇ ਬਿੱਲ ਕਿੱਡੇ ਕਿੱਡੇ ਆਈ ਜਾਂਦੇ ਆ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਹੈ, ਆਪਾਂ ਬਹੁਤ ਕੁਝ ਦੇਖ ਲਿਆ, ਬਹੁਤ ਤਜਰਬੇ ਕਰ ਲਏ। ਆਪਾਂ ਜਿਹੜਾ ਆਉਂਦਾ ਉਹਨਾਂ ਦੀ ਗੱਲਾਂ 'ਚ ਆ ਜਾਂਦੇ ਆ। ਆਪਾਂ ਇਹਨਾਂ ਦੀ ਗੱਲਾਂ 'ਚ ਆ ਕੇ ਝਾੜੂ ਵਾਲਿਆਂ ਦੇ 92 ਐਮਐਲਏ ਜਿਤਾਤੇ, ਤੇ ਅੱਜ ਕਿੱਥੇ ਹੋ? ਅੱਜ ਹਰ ਜਗ੍ਹਾ ਤੇ 1000 ਕਰੋੜ ਰੁਪਇਆ ਆਪਣੇ ਇਸ਼ਤਿਹਾਰਾਂ ਤੇ ਲਾਈ ਜਾਂਦੇ ਆ। ਤੁਹਾਡੇ ਵਾਸਤੇ ਆਟਾ ਦਾਲ ਦੇਣ ਵਾਸਤੇ ਪੈਸਾ ਹੈ ਨਹੀਂ, ਕਹਿੰਦੇ ਸ਼ਗਨ ਨਹੀਂ ਮਿਲ ਰਿਹਾ, ਪੈਸਾ ਹੈ ਨਹੀਂ, ਤੇ 1000 ਕਰੋੜ ਰੁਪਇਆ ਆ ਬੋਰਡਾਂ ਤੇ ਆਪਣੇ ਇਸ਼ਤਿਹਾਰ ਪੂਰੇ ਪੰਜਾਬ ਦੇ ਤੇ ਪੰਜਾਬ ਤੋਂ ਬਾਹਰ ਦੇ ਲਾਉਣ ਤੇ ਲਾਏ ਆ। ਐਜਾ ਮੁੱਖ ਮੰਤਰੀ ਜਿਹੜਾ ਪੰਜਾਬ ਚ ਆਉਂਦਾ ਹੀ ਨਹੀਂ, ਮਿਲਦਾ ਹੀ ਨਹੀਂ, ਕੱਲਾ ਕੰਮ ਹੈ ਕੇਜਰੀਵਾਲ ਦੇ ਮਗਰ ਮਗਰ ਫਿਰਦਾ ਰਹਿੰਦਾ ਹੈ। ਜੇ ਕਿਸੇ ਗਲੀ ਦਾ ਵੀ ਉਦਘਾਟਨ ਕਰਨਾ ਹੈ, ਕੇਜਰੀਵਾਲ ਨੂੰ ਬੁਲਾਉਂਦਾ ਇੱਥੇ ਤੇ ਗਲੀ ਦਾ ਉਦਘਾਟਨ ਕਰਨ ਵਾਸਤੇ। ਮੈਂ ਬੇਨਤੀ ਕਰਨਾ, ਪੰਜਾਬ ਆਪਣਾ ਆਪਣਾ ਪੰਜਾਬ ਹੈ, ਆਪਣਾ, ਤੁਹਾਡੀ ਆਪਣੀ ਮਾਂ ਪਾਰਟੀ ਹੈ। ਤੁਹਾਡੇ ਆ ਪਾਰਟੀ 103 ਸਾਲ ਪੁਰਾਣੀ ਪਾਰਟੀ ਹੈ, ਜ਼ੁਲਮ ਦੇ ਖਿਲਾਫ ਲੜਨ ਵਾਲੀ ਪਾਰਟੀ ਹੈ। ਆ ਪਾਰਟੀ ਪੰਜਾਬ ਦੇ ਗਰੀਬ ਕਿਸਾਨ ਮਜ਼ਦੂਰ ਦੀ ਆਵਾਜ਼ ਹੈ। ਆਪਣੀ ਪਾਰਟੀ ਨੂੰ ਤਗੜਾ ਕਰੋ, ਆ ਦਿੱਲੀ ਵਾਲਿਆਂ ਨੂੰ ਭਜਾਈਏ। ਆ ਜਿੰਨੇ ਵੀ ਝਾੜੂ ਵਾਲੇ ਐ, ਭਾਵੇਂ ਹੁਣ ਨਵਾਂ ਕਮਲ ਦਾ ਫੁੱਲ ਵੀ ਆ ਗਿਆ, ਹੁਣ ਕਾਂਗਰਸੀ ਹੈ, ਇਹਨਾਂ ਨੇ ਤਾਂ ਕੱਲਾ ਪੰਜਾਬ ਨੂੰ ਬਰਬਾਦ ਕੀਤਾ ਹੈ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ। ਮੈਂ ਇੱਕ ਮਤ ਨੂੰ ਵਿਸ਼ਵਾਸ ਦਿਵਾਉਣਾ ਹੈ, ਜਿਸ ਦਿਨ ਆਪਣੀ ਸਰਕਾਰ ਆ ਗਈ, ਜੋ ਵੱਡੇ ਬਾਦਲ ਸਾਹਿਬ ਦਾ ਸੁਪਨਾ ਸੀ ਕਿ ਗੁਰੂ ਰਵਿਦਾਸ ਜੀ ਮਹਾਰਾਜ ਦਾ ਪਵਿੱਤਰ ਸਥਾਨ ਖੁਰਾਲਗੜ੍ਹ ਨੂੰ ਖੂਬਸੂਰਤ ਬਣਾਉਣਾ ਹੈ, ਜਿੱਥੇ ਕੰਮ ਰੁਕਿਆ ਪਹਿਲੇ ਦਿਨ ਸ਼ੁਰੂ ਕਰਕੇ ਉਸ ਸਥਾਨ ਨੂੰ ਖੁਰਾਲਗੜ੍ਹ ਬਹੁਤ ਖੂਬਸੂਰਤ ਬਣਾਉਣਾ।
ਬੋਲੇ ਸੋ ਨਿਰਭੈ।
ਦੂਜੀ ਗੱਲ ਮੈਂ ਇਸ ਨੌਜਵਾਨ ਵੀਰ ਨੂੰ ਦੱਸਣਾ ਚਾਹੁੰਦਾ, ਬਹੁਤ ਹਿੰਮਤੀ। ਮੈਂ ਤਾਂ ਚੁਣ ਚੁਣ ਕੇ ਹੀਰੇ ਇਕੱਠੇ ਕਰ ਰਿਹਾ। ਦੇਖੋ, ਜਿਹੜਾ ਬੰਦਾ ਜਨਤਾ 'ਚ ਰਹਿੰਦਾ ਉਹਨੂੰ ਦੇਖ ਕੇ ਹੀ ਪਤਾ ਲੱਗ ਜਾਂਦਾ ਕਿ ਕਿੰਨਾ ਲੋਕੀ ਉਹਨਾਂ ਪਿਆਰ ਕਰਦੇ ਆ। ਜਦੋਂ ਮੇਰੇ ਵੀਰ ਨੂੰ ਮਿਲਿਆ ਪਹਿਲੀ ਵਾਰ, ਮੈਂ ਕਿਹਾ ਯਾਰ ਤੂੰ ਮੇਰੇ ਨਾਲ ਹੀ ਆਉਣਾ ਹੈ, ਕਿਉਂਕਿ ਅਸੀਂ ਅਕਾਲੀ ਦਲ ਇੱਕ ਪਰਿਵਾਰ ਹੈ, ਸਾਡਾ ਕੋਈ ਹਾਈ ਕਮਾਂਡ ਨਹੀਂ, ਅਸੀਂ ਸਾਰੇ ਪਰਿਵਾਰ ਵਾਂਗੂ ਹੀ ਫੈਸਲਾ ਕਰਦੇ ਹਾਂ। ਇੱਥੇ ਢਿੱਲੋਂ ਸਾਹਿਬ ਬੈਠੇ ਆ, ਚੰਨੀ ਜੀ, ਆਪਣਾ ਸ਼ਰਨਜੀਤ ਬੈਠੇ ਆ, ਸਾਰੇ ਇੱਥੇ ਲੀਡਰ ਬੈਠੇ, ਸਾਰੇ ਪਰਿਵਾਰ ਵਾਂਗੂ ਹੀ ਅਸੀਂ। ਤੋ ਇਸ ਕਰਕੇ ਮੇਰੀ ਬੇਨਤੀ ਹੈ ਕਿ ਤੁਸੀਂ ਆ ਜਿਹੜੀ ਜੰਗ ਹੈ ਪਾਰਲੀਮੈਂਟ ਦੀ, ਬੜੀ ਜ਼ਰੂਰੀ ਹੈ। ਆਪਾਂ ਦੱਸਣਾ ਉਹਨਾਂ ਨੂੰ ਕਿ ਜੇ ਤੁਸੀਂ ਠੱਗੀ ਮਾਰ ਕੇ ਸਾਤੋਂ 92 ਸੀਟਾਂ ਲੈ ਜਾ ਸਕਦੇ ਆ, ਅਸੀਂ ਤੁਹਾਡੀਆਂ ਜ਼ਮਾਨਤਾਂ ਜ਼ਬਤ ਵੀ ਕਰਾ ਸਕਦੇ ਹਾਂ।
ਬੋਲੇ ਸੋ ਨਿਰਭੈ। ਰਵਿਦਾਸ ਮਹਾਰਾਜ ਕੀ ਜੈ।
ਸੋ ਮੇਰੇ ਵੀਰ ਨੂੰ ਮੈਂ ਕਿਹਾ, ਮੈਂ ਆਪਣਾ ਡਾਇਰੈਕਟ ਨੰਬਰ ਦਿੱਤਾ ਇਹਨੂੰ। ਮੈਂ ਕਿਹਾ ਜਦੋਂ ਮਰਜ਼ੀ 24 ਘੰਟੇ ਕੋਈ ਕੰਮ ਹੋਏ, ਕੋਈ ਸਮੱਸਿਆ ਹੋਏ, ਆਪਣੇ ਇਲਾਕੇ ਦੇ ਲੋਕਾਂ ਦੀ ਸਮੱਸਿਆ ਹੋਏ, ਮੇਰੇ ਨਾਲ ਗੱਲ ਕਰ ਲਿਆ ਕਰੋ। ਜਦੋਂ ਵੀ ਕਿਸੇ ਸਮਾਜ ਨੂੰ ਲੋੜ ਪਏ ਜਾਂ ਕਿਸੇ ਆਪਣੇ ਇਲਾਕੇ ਦੇ ਲੋਕਾਂ ਨੂੰ ਲੋੜ ਪਏ, ਜਿੱਥੇ ਵੀ ਲੋੜ ਪਏ ਮੇਰੇ ਨਾਲ ਗੱਲ ਕਰ ਲਿਆ ਕਰੋ। ਤੇ ਮੈਂ ਚਾਹਣਾ ਇਹ ਜੇ ਨੌਜਵਾਨ ਹੀ ਅੱਗੇ ਆਉਣ, ਜਿਹੜੀ ਆਪਣੇ ਪਾਰਟੀ ਨੂੰ ਤਗੜਾ ਕਰਨ। ਆ ਪਾਰਟੀ ਤੁਹਾਡੀ ਹੈ, ਸ਼੍ਰੋਮਣੀ ਅਕਾਲੀ ਦਲ ਤੁਹਾਡੀ ਹੈ, ਤੁਹਾਡੇ ਬਜ਼ੁਰਗਾਂ ਦੀ ਹੈ। ਇਸ ਕਰਕੇ ਆਓ ਆਪਣੀ ਪਾਰਟੀ ਨੂੰ ਤਗੜਾ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।